ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਪਿਛਲੇ ਦਿਨੀ ਮੀਂਹ, ਹਨੇਰੀ, ਝੱਖੜ, ਗੜੇਮਾਰੀ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਜਾਂ ਨਾਲ ਲੱਗਦੇ ਰਾਜਸਥਾਨ ਦੇ ਕੋਈ ਹਿੱਸੇ, ਕਣਕ ਦੀ ਫਸਲ, ਸਰ੍ਹੋਂ ਦੀ ਫਸਲ ਹੈ, ਛੋਲਿਆਂ ਦੀ ਫਸਲ ਜਾਂ ਸਬਜ਼ੀਆਂ ਦੀਆਂ ਹੋਰ ਫਸਲਾਂ ਪ੍ਰਭਾਵਿਤ ਹੋਈਆਂ। ਉਹਦੇ ਵਿੱਚ ਕੁਝ ਕੁ ਥਾਵਾਂ 'ਤੇ ਤਾਂ ਜਿਹੜੀ ਗੜੇਮਾਰੀ ਹੋਈ, ਨਾਲ ਮੀਂਹ ਪਿਆ, ਤੇਜ਼ ਝੱਖੜ ਵਜ ਜਿਹੜਾ ਵਗਿਆ, ਕਣਕ ਵਿਛ ਗਈ, ਕਣਕ ਬਹੁਤ ਜ਼ਿਆਦਾ ਟੁੱਟ ਗਈ। ਕਿਉਂਕਿ ਜਦੋਂ ਗੜੇਮਾਰੀ ਟੇਢੇ ਲੋਟ ਹੁੰਦੀ ਹੈ, ਮਤਲਬ ਥੋੜ੍ਹਾ ਜਿਹਾ ਜਿਵੇਂ ਵਾਛੜ ਮੀਂਹ ਦੀ ਆਉਂਦੀ ਹੁੰਦੀ ਆਪਾਂ ਕਹਿ ਲਈਏ ਹਵਾ ਦੇ ਨਾਲ, ਉਹ ਵੱਧ ਨੁਕਸਾਨ ਕਰਦੀ, ਜਿਹੜੀ ਉੱਪਰੋਂ ਹੁੰਦੀ ਆ ਉਹ ਘੱਟ ਨੁਕਸਾਨ ਕਰਦੀ ਹੈ। ਜਿੰਨਾ ਕੁ ਖੇਤਾਂ ਦੇ ਵਿੱਚ ਦੇਖਿਆ, ਕਈ ਥਾਵਾਂ 'ਤੇ ਕਣਕ ਨਹੀਂ ਡਿੱਗੀ, ਗੜੇਮਾਰੀ ਹੋਈ ਹੈ, ਮੀਂਹ ਨਹੀਂ ਪਿਆ ਘੱਟ, ਕਈ ਥਾਵਾਂ 'ਤੇ ਸੁੱਕੀ ਗੜੇਮਾਰੀ ਹੋਈ ਹੈ। ਉਹਦੇ ਨਾਲ ਜਿਵੇਂ ਬੱਲੀਆਂ ਦੇ ਵਿੱਚੋਂ ਨਾ ਕੁਛ ਕੁਛ ਸਪਾਈਕਲੈਟ ਜਿਹੜੇ, ਮਤਲਬ ਜਿੱਥੇ ਦਾਣੇ ਬਣਨੇ ਦੋ ਦੋ ਚਾਰ ਚਾਰ ਦਾਣਿਆਂ ਵਾਲੀ ਜਗ੍ਹਾ, ਉਹ ਟੁੱਟੀ ਆ। ਅਤੇ ਕਈ ਥਾਵਾਂ 'ਤੇ ਥੋੜ੍ਹਾ ਬਹੁਤਾ ਇੱਦੂ ਵੀ ਘੱਟ, ਮਤਲਬ ਮਾਈਨਰ ਨੁਕਸਾਨ ਹੋਇਆ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਕਈ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਸੀ ਕਿ ਹੁਣ ਆਪਾਂ ਨੂੰ ਰਿਕਵਰ ਕਰਨ ਵਾਸਤੇ ਕੀ ਸ ਕਰ ਸਕਦੇ ਹਾਂ। ਦੇਖੋ, ਜਿਹੜੀ ਜਮਾਂ ਮਤਲਬ ਗੜੇਮਾਰੀ ਨਹੀਂ ਹੋਈ, ਵੈਸੇ ਵਿਛ ਗਈ ਆ ਕਣਕ, ਉਹਦੇ ਵਿੱਚ ਵੀ ਘਬਰਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਹੈ। ਪਿਛਲੇ ਸਾਲ ਵੀ ਐਵੇਂ ਹੋਇਆ ਸੀ। ਜ਼ਰੂਰਤ ਇਹ ਹੁੰਦੀ ਹੈ ਕਿ ਜੇ ਕੋਈ ਮਾੜਾ ਮੋਟਾ ਪਾਣੀ ਖੜ੍ਹਾ ਜਾਂ ਭਾਰੀ ਕਣਕ ਜ਼ਿਆਦਾ ਹੈ, ਵਿਛ ਗਈ ਹੈ, ਤਾਂ ਉਹਦੇ ਵਿੱਚ ਥੱਲੇ ਵਾਲੇ ਪਾਸੇ ਤੋਂ ਫੰਗਸ ਵਗੈਰਾ ਗਰੋ ਨਾ ਕਰੇ ਉਹਦੇ ਵਾਸਤੇ, ਜਾਂ ਜਿਹੜੀ ਹੈਗੀ ਹੈ ਮਤਲਬ ਦਾਣਾ ਪਕਾਲ ਨੂੰ ਜਾ ਰਿਹਾ ਅਤੇ ਉਹਦੇ ਵਿੱਚ ਜਿਹੜੀ ਮੂਵਮੈਂਟ ਹੈ, ਮ ਜਿਹੜੇ ਮਟੀਰੀਅਲ ਸਟੋਰ ਆ, ਉਹ ਚੰਗੀ ਤਰ੍ਹਾਂ ਦਾਣੇ ਵੱਲ ਨੂੰ ਚੰਗੀ ਤਰ੍ਹਾਂ ਦਾਣਾ ਭਰ ਜੇ, ਉਹਦੇ ਵਾਸਤੇ ਤੁਸੀਂ ਐਨ ਪੀ ਕੇ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਮਿਲਕ ਸਟੇਜ 'ਤੇ ਤੇਰ੍ਹਾਂ ਜ਼ੀਰੋ ਪੰਤਾਲੀ, ਵੈਸੇ ਵੀ ਸਿਫਾਰਸ਼ ਹੈਗੀ ਇਹਦੀ, ਮਿਲਕ ਸਟੇਜ ਆ ਜਾਂ ਬੂਰ ਪੈਣ ਵਾਲੀ ਸਟੇਜ 'ਤੇ ਕਰ ਸਕਦੇ ਹਾਂ ਦੋਧਾ ਭਰਨ ਸਮੇਂ, ਜਦੋਂ ਤੱਕ ਦਾਣਾ ਨਰਮ ਆ, ਬਹੁਤ ਨਰਮ ਆ। ਜੇ ਉਹ ਦਾਣਾ ਸਖਤ ਹੋਣ ਲੱਗ ਪੈਂਦਾ ਫਿਰ ਨਹੀਂ ਕੋਈ ਫਾਇਦਾ ਹੁੰਦਾ। ਅਤੇ ਜਾਂ ਫਿਰ ਉੱਲੀ ਨਾਸ਼ਕ ਆ ਜਿਹੜਾ, ਕਿਉਂਕਿ ਜੇ ਕਣਕ ਵਿਛ ਗਈ ਹੈ, ਭਾਰੀ ਹੈ, ਥੱਲੇ ਮਾੜਾ ਮੋਟਾ ਪਾਣੀ ਖੜ੍ਹਾ, ਤਾਂ ਉਹਦੇ ਨਾਲ ਫੰਗਸ ਵਗੈਰਾ ਗਰੋ ਕਰ ਸਕਦੀ, ਉਹ ਤੁਸੀਂ ਕਰ ਸਕਦੇ ਸਪਰੇਅ। ਅਤੇ ਜਿੱਥੇ ਮਤਲਬ ਥੋੜ੍ਹੀ ਬਹੁਤੀ ਗੜੇਮਾਰੀ ਨਾਲ ਮਾੜਾ ਮੋਟਾ ਨੁਕਸਾਨ ਨਾ ਮਾਤਰ ਵਾਲਾ, ਕਣਕ ਨਹੀਂ ਡਿੱਗੀ ਹੈਗੀ, ਵਿੱਚੋਂ ਵਿੱਚੋਂ ਥੋੜ੍ਹੇ ਬਹੁਤੇ ਬੱਲੀਆਂ ਟੁੱਟੀਆਂ ਨੇ, ਤਾਂ ਫਸਲਾਂ ਦੇ ਵਿੱਚ ਇਹ ਇਲਾਸਟੀਸਿਟੀ ਹੁੰਦੀ ਆ ਕਿ ਜਿਹੜਾ ਦੂਸਰੇ ਦਾਣੇ ਆ ਉਹ ਰਿਕਵਰ ਕਰ ਜਾਂਦੇ, ਮਤਲਬ ਦਾਣੇ ਦਾ ਭਾਰ ਵੱਧ ਸਕਦਾ। ਉਹਦੇ ਵਿੱਚ ਕੀ ਹੈ ਕਿ ਜਿਵੇਂ ਹੁਣ ਗੜੇਮਾਰੀ ਜਾਂ ਮੀਂਹ ਪਿਆ, ਉਹਦੇ ਨਾਲ ਟੈਂਪਰੇਚਰ ਡਾਊਨ ਆ ਗਿਆ। ਟੈਂਪਰੇਚਰ ਜਿਹੜਾ ਕਿ ਦਿਨ ਦਾ ਤਾਪਮਾਨ ਛੱਬੀ ਸਤਾਈ 'ਤੇ ਅਤੇ ਰਾਤ ਦਾ ਤਾਪਮਾਨ ਪੰਦਰਾਂ ਸੋਲਾਂ ਸਤਾਰਾਂ 'ਤੇ ਜਾਣ ਲੱਗ ਪਿਆ ਸੀਗਾ। ਹੁਣ ਜਿਹੜਾ ਤਾਪਮਾਨ ਤੇਈ ਚੌਵੀ ਸੀ ਅੱਜ ਅਤੇ ਰਾਤ ਦਾ ਜਿਹੜਾ ਦਸ ਬਾਰਾਂ 'ਤੇ।
ਅਤੇ ਜੇ ਦੋ ਚਾਰ ਦਿਨ ਵਧੂਗਾ ਵੀ ਇਹ ਛੱਬੀ ਸਤਾਈ 'ਤੇ ਵੱਧ ਤੋਂ ਵੱਧ ਜਾਊ ਅਤੇ ਰਾਤ ਵਾਲਾ ਬਾਰਾਂ ਤੇਰ੍ਹਾਂ 'ਤੇ ਮਸਾਂ ਰਹੂਗਾ। ਅਤੇ ਇਹਦੇ ਨਾਲ ਜਿਹੜਾ ਮੀਨ ਟੈਂਪਰੇਚਰ ਆ, ਉਹ ਕਹਿਣ ਦਾ ਮਤਲਬ ਕਿ ਸਤਾਰਾਂ ਅਠਾਰਾਂ ਦੇ ਨੇੜ ਤੇੜ ਰਹੂਗਾ, ਅਤੇ ਜਿਹੜਾ ਕਿ ਬਾਈ ਤੇਈ ਤੱਕ ਬਹੁਤ ਵਧੀਆ ਫੇਵਰੇਬਲ ਹੁੰਦਾ ਫਸਲ ਵਾਸਤੇ, ਕਣਕ ਵਾਸਤੇ, ਦਾਣੇ ਦੇ ਭਰਾ ਵਾਸਤੇ। ਦਾਣੇ ਦਾ ਭਾਰਾ ਭਾਰ ਜਿਹੜਾ ਹੈਗਾ ਉਹ ਵੱਧ ਜਾਂਦਾ ਕਿਉਂਕਿ ਦਾਣਾ ਸਲੋਅ ਪੱਕਦਾ। ਇਸ ਜਿਹੜਾ ਲੋ ਡਾਊਨ ਜਾ ਰਿਹਾ ਟੈਂਪਰੇਚਰ, ਇਸ ਚੀਜ਼ ਦਾ ਪਲੱਸ ਪੁਆਇੰਟ ਹੋਣਾ ਤੁਹਾਡੀ ਫਸਲ ਦੇ ਉੱਤੇ। ਜਿਹੜੀ ਉਹ ਕੁਦਰਤੀ ਕਰੋਪੀ ਆ, ਉਹ ਆਪਣੇ ਜਿਹੜਾ ਹੈਗਾ ਕਹਿ ਦਈਏ ਕਿ ਨੈਗੇਟਿਵ ਪੱਖ ਤੋਂ ਜਾਂਦੀ ਹੈ, ਜਿੱਥੇ ਆਪਣਾ ਨੁਕਸਾਨ ਹੋਇਆ ਕਿਸਾਨ ਵੀਰਾਂ ਦਾ, ਕਾਫੀ ਜਗ੍ਹਾ 'ਤੇ ਕਾਫੀ ਨੁਕਸਾਨ ਹੋਇਆ। ਪਰ ਜਿਹੜਾ ਟੈਂਪਰੇਚਰ ਲੋ ਜਾ ਰਿਹਾ, ਇਹ ਚੀਜ਼ ਜਿਹੜੀ ਹੈਗੀ ਡੈਫੀਨੇਟਲੀ ਬੈਨੀਫਿਟ ਇਹ ਚੀਜ਼ ਦਾ ਹੋਣਾ ਹੈ, ਹੋਵੇਗਾ, ਕਿਉਂਕਿ ਲੋ ਟੈਂਪਰੇਚਰ ਨਾਲ ਜਿਹੜਾ ਦਾਣਾ ਹੌਲੀ ਹੌਲੀ ਜਿਹੜਾ ਪੱਕਦਾ ਅਤੇ ਦਾਣੇ ਦਾ ਭਾਰ ਆ ਜਿਹੜਾ ਉਹ ਵੱਧ ਹੋ ਜਾਂਦਾ। ਬਾਕੀ ਜਿਹੜੀ ਮਾੜੀ ਮੋਟੀ ਡਿੱਗੀ ਆ, ਵਿਛੀ ਕਣਕ ਆ, ਗੜੇਮਾਰੀ ਨਹੀਂ ਹੋਈ, ਜ਼ਿਆਦਾ ਪਾਣੀ ਨਹੀਂ ਭਰਿਆ, ਉਹਦੇ ਵਿੱਚ ਤਾਂ ਬਿਲਕੁਲ ਹੀ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਜਿੱਥੇ ਥੋੜ੍ਹਾ ਬਹੁਤਾ ਵੀ ਨੁਕਸਾਨ ਆ, ਉੱਥੇ ਰਿਕਵਰ ਜਿਹੜਾ ਕਣਕ ਨੇ, ਫਸਲ ਨੇ ਕਰ ਲੈਣਾ। ਐਨ ਪੀ ਕੇ ਜਿੱਥੇ ਕੋਈ ਰਹਿੰਦੀ ਹੈ ਤੁਹਾਡੀ ਮਿਲਕ ਸਟੇਜ 'ਤੇ, ਜਾਂ ਕੋਈ ਕਣਕ ਦੇ ਤੁਸੀਂ ਕਰਨਾ ਚਾਹੁੰਦੇ ਐਨ ਪੀ ਕੇ ਜਾਂ ਉੱਲੀ ਨਾਸ਼ਕ ਵਗੈਰਾ ਮਿਲਕ ਸਟੇਜ 'ਤੇ ਹੈਗੀ ਆ, ਤਾਂ ਐਨ ਪੀ ਕੇ ਇਹ ਜ਼ਰੂਰ ਕਰ ਲਓ, ਇਹ ਫਾਇਦਾ ਹੋਊਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।